ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਜਿੰਨੇ ਵੀ ਸੱਜਣ ਮਿੱਤਰ ਆਪਣੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਮੈਂ ਦੱਸ ਦਿੰਦਾ ਵੀ ਸੱਤ ਅੱਠ ਮਹੀਨੇ ਹੋ ਗਏ ਵੀਰੇ ਆਪਾਂ ਕੋਈ ਵੀ ਅਪਡੇਟ ਤੁਹਾਡੇ ਲਈ ਨਹੀਂ ਲੈ ਕੇ ਆਏ। ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ, ਕਿਉਂਕਿ ਵੀਰੇ ਕੋਈ ਪ੍ਰੋਬਲਮ ਚੱਲ ਰਹੀ ਸੀ, ਤਾਂ ਕਰਕੇ ਆਪਾਂ ਤੁਹਾਡੇ ਲਈ ਵੀਡੀਓ ਨਹੀਂ ਲੈ ਕੇ ਆਏ। ਅੱਜ ਆਪਾਂ ਪਿੰਡ ਚੱਕ ਭਾਈ ਕੇ ਪਹੁੰਚੇ ਹਾਂ, ਜ਼ਿਲ੍ਹਾ ਮਾਨਸਾ ਦੇ ਵਿੱਚ। ਬਾਈ ਉਹਨਾਂ ਦੇ ਰਬਾਬ ਘੋੜਾ ਰੱਖਿਆ ਹੋਇਆ ਕੋਲ। ਤੇ ਇੱਕ ਗੱਲ ਤੁਹਾਨੂੰ ਮੈਂ ਮੁੱਢ ਦੇ ਵਿੱਚ ਦੱਸ ਦਿੰਦਾ ਵੀਰੇ, ਇਹਨਾਂ ਕੋਲੇ ਰਬਾਬ ਘੋੜਾ ਹੈਗਾ, ਉਹ ਬਾਈ ਸੰਦੀਪ ਸ਼ਰਮਾ ਲੈ ਕੇ ਆਏ ਸੀ। ਬਾਈ ਉਹਨਾਂ ਦਾ ਛੋਟਾ ਭਰਾ ਹੈਗਾ ਤੇ ਉਹ ਅੱਜ ਆਪਣੇ ਵਿਚਕਾਰ ਨਹੀਂ ਰਹੇ, ਤੇ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਆਪਣੇ ਨਾਲ ਨੇ ਹਰਮਨ ਵੀਰ, ਤੇ ਆਪਾਂ ਸਾਰੀ ਗੱਲਬਾਤ ਵੀਰ ਉਹਨਾਂ ਨਾਲ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਵੀਰੇ।
ਬਾਈ ਸਤਿ ਸ਼੍ਰੀ ਅਕਾਲ। ਮੋੜ ਵੀਰੇ, ਪਹਿਲਾਂ ਤਾਂ ਤੁਹਾਡਾ ਆਪਣੇ ਘਰੇ ਆਉਣ ਤੇ ਹਨਾ ਬਹੁਤ ਬਹੁਤ ਧੰਨਵਾਦ ਵੀਰੇ। ਜਿੰਨੇ ਵੀ ਚੈਨਲ ਆਪਣਾ ਦੇਖ ਰਹੇ ਨੇ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਆਇਆਂ ਨੂੰ
ਤੇ ਵੀਰੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਵੀਰੇ, ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਟਾਈਮ ਦੇਣ ਲਈ। ਤੇ ਵੀਰੇ ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਘੋੜਿਆਂ ਦੀ ਲਾਈਨ ਦੇ ਵਿੱਚ ਆਇਆ ਨੂੰ?
ਵੀਰੇ। ਆਪਾਂ ਨੂੰ ਨਾ ਅਠਾਰਾਂ ਤੋਂ ਵੀਹ ਸਾਲ ਹੋ ਗਏ ਅਨਮੋਲ ਵੀਰੇ ਘੋੜੀਆਂ ਰੱਖਦਿਆਂ ਨੂੰ, ਕਿਉਂਕਿ ਪਹਿਲਾਂ ਇਹ ਕੰਮ ਆਪਣੇ ਡੈਡੀ ਨੇ ਸ਼ੁਰੂ ਕੀਤਾ ਸੀ।
ਹਾਂਜੀ, ਠੀਕ ਹੈ ਵੀਰੇ।
ਡੈਡੀ ਨੇ ਸ਼ੁਰੂ ਕੀਤਾ, ਡੈਡੀ ਨੀਲੀ ਚੰਬੀ ਘੋੜੀ ਲੈ ਕੇ ਆਏ ਸੀ, ਉੱਥੋਂ ਕੰਮ ਵਧਾਇਆ, ਨੀਲੀ ਘੋੜੀ ਲਿਆਂਦੀ, ਬਸ਼ੇਰੀ ਲਿਆਂਦੀ ਚਿੱਟੀ, ਇੱਕ ਖੇੜੀ ਵਾਲੇ ਬਾਬੇ ਨੂੰ ਦੇ ਦਿੱਤੀ ਬਸ਼ੇਰੀ ਆਪਾਂ ਨੇ ਹਨਾ।
ਹਾਂਜੀ, ਠੀਕ ਹੈ ਵੀਰੇ।
ਪ੍ਰਮਾਤਮਾ ਨੇ ਇੰਨਾ ਕੁ ਕਰਤਾ ਵੀ ਸਾਨੂੰ ਘੋੜਿਆਂ ਦੀ ਰੱਖਣ ਯੋਗ ਬਣਾ ਦਿੱਤਾ ਵਾਹਿਗੁਰੂ ਨੇ।
ਹਾਂਜੀ, ਠੀਕ ਹੈ ਵੀਰੇ।
ਹਾਂਜੀ ਹਾਂ ਬਾਈ, ਪਤਾ ਕੌਣ ਹੈ, ਉਹੀ ਦੇਣ ਆ ਬਾਈ ਜਿਹਦੇ ਘਰੇ ਖੜਾ ਗਾ।
ਆਪਾਂ ਕੌਣ ਹੁੰਦੇ ਆ ਨਾ ਘੋੜਿਆਂ ਨੂੰ ਰੱਖਣ ਵਾਲੇ, ਉਹਦੀ ਦੇਣ ਆ ਪਰਮਾਤਮਾ ਦੀ, ਹਨਾ। ਹਾਂਜੀ
ਵੀ ਕਹਿੰਦੇ ਪੰਜਾਂ ਸਿੰਘਾਂ ਦਾ ਦਾਨ ਸਭ ਤੋਂ ਤੇ ਇਹੀ ਦੇਣ ਵਾਲਾ ਵੀਰੇ, ਆਪਣੇ ਕੋਲ ਕੁਝ ਨਹੀਂ ਹੈਗਾ ਹਨਾ, ਪ੍ਰਮਾਤਮਾ ਦਾ ਦੇਣ ਵਾਲਾ, ਆਪਣੇ ਕੋਲ ਕੁਝ ਨਹੀਂ ਹੈਗਾ
ਹਾਂਜੀ, ਸਹੀ ਹੈ, ਸਹੀ ਹੈ ਵੀਰੇ। ਹਾਂਜੀ ਹਾਂਜੀ, ਇਹ ਤਾਂ ਪਰਮਾਤਮਾ ਦੀ ਦੇਣ ਆ, ਗੁਰੂ ਮਹਾਰਾਜ ਦੀ ਸਵਾਰੀ ਹੈ ਨਾ। ਹਾਂਜੀ, ਤੇ ਵੀਰੇ ਛੋਟੇ ਵੀਰ ਦਾ ਕੀ ਕਾਰਨ ਬਣਿਆ ਵੀਰੇ ਜਾਣ?
ਵੀਰੇ। ਛੋਟੇ ਵੀਰ ਦਾ ਸਿਸਟਮ ਇਹ ਹੋ ਗਿਆ ਸੀਗਾ, ਬਾਈ ਘੁੰਮਣ ਗਿਆ ਸੀਗਾ ਸ਼੍ਰੀਨਗਰ, ਇਹ ਸੱਤ ਜਣੇ ਸੀਗੇ ਬਾਈ ਹੋਰੀ, ਤੇ ਜਿਹਦੇ ਵਿੱਚੋਂ ਬਾਈ ਦੇ ਨਾਲ ਤਿੰਨ ਮੁੰਡੇ ਬਾਈ ਦੇ ਦੋਸਤ ਸੀਗੇ, ਇੱਕ ਭਰਾ ਸੀਗਾ ਇਹ ਆਪਣਾ ਸੰਦੀਪ।
ਠੀਕ ਹੈ ਵੀਰੇ। ਹਾਂਜੀ ਹਾਂਜੀ, ਠੀਕ ਹੈ ਵੀਰੇ।
ਇਹਨਾਂ ਦੀ ਚਾਰ ਜਣਾਂ ਦੀ ਮੌਕੇ ਦੀ ਡੈਥ ਹੋ ਗਈ ਸੀਗੀ ਵੀਰੇ, ਗੱਡੀ ਪਲਟ ਗਈ ਸੀਗੀ ਤੁਰੀ ਜਾਂਦੀ ਡਿਵਾਈਡਰ ਨਾਲ ਲੱਗ ਕੇ, ਤੇ ਮੌਕੇ ਤੇ ਇਹਨਾਂ ਦੀ ਮੌਤ।
ਹਾਂਜੀ, ਠੀਕ ਹੈ ਵੀਰੇ। ਠੀਕ ਹੈ ਵੀਰੇ, ਬਹੁਤ ਮਾੜਾ ਹੋਇਆ ਵੀਰੇ।
ਇਹ ਜੀਰੇ ਕੰਮ ਕਰਦੇ ਸੀ ਬ੍ਰਾਂਚ ਦੇ ਵਿੱਚ, ਬ੍ਰਾਂਚ ਮੈਨੇਜਰ ਲੱਗੇ ਹੋਏ ਸੀਗੇ ਬਤੌਰ।
ਅੱਛਾ ਜੀ, ਠੀਕ ਹੈ, ਠੀਕ ਹੈ।
ਉਹਦੇ ਨਾਲ ਹੀ ਉਸੇ ਨੇ ਸ਼ੁਰੂ ਕਰਿਆ ਸੀ ਕੰਮ ਬਾਈ ਇਹ, ਬਾਈ ਉਸੇ ਨੇ ਕਰੀ ਸੀ ਬਾਈ।
ਨਹੀਂ, ਘੋੜੇ ਤੋਂ ਘੋੜੇ ਦੀ ਸਟਾਰਟਿੰਗ ਕੀਤੀ ਸੀ। ਇਹ ਤੋਂ ਪਹਿਲਾਂ ਆਪਣੇ ਕੋਲ ਘੋੜਾ?
ਬਾਈ ਵੀ ਲੈ ਕੇ ਆਇਆ ਸੀ, ਆਪਣੇ ਕੋਲ ਘੋੜੀਆਂ ਹੀ ਰੱਖਦੇ ਸੀ ਪਹਿਲਾਂ ਵੀਰੇ, ਪਹਿਲੀ ਵਾਰੀ ਰੱਖਿਆ ਆਪਾਂ ਨੇ ਘੋੜਾ, ਘੋੜੇ ਨੂੰ ਤੀਜਾ ਸਾਲ ਹੋ ਗਿਆ ਵੀਰੇ ਆਪਣੇ ਕੋਲ ਆਏ ਨੂੰ ਘਰੇ ਹਨਾ।
ਠੀਕ ਹੈ, ਘੋੜਾ ਪਹਿਲੀ ਵਾਰੀ ਰੱਖਿਆ ਵੀਰੇ। ਠੀਕ ਹੈ ਵੀਰੇ, ਠੀਕ ਹੈ।
ਬਾਈ ਨੇ ਸ਼ੁਰੂ ਕਰਿਆ ਸੀ ਕੰਮ ਇਹ।
ਤੇ ਵੀਰੇ ਠੀਕ ਹੈ ਜੀ, ਇਹ ਘਰ ਦਾ ਬੱਚਾ ਵੀਰੇ ਆਪਣੇ ਕਿ ਲੈ ਕੇ ਆਂਦਾ?
ਨਹੀਂ ਵੀਰੇ, ਬਾਈ ਹੀ ਲੈ ਕੇ ਆਇਆ ਸੀ, ਬਾਈ ਨਾਲ ਸੀਗਾ ਆਪਣੇ ਮਹਾਰਾਜ ਤੋਂ ਬਾਈ ਬਿੰਦਰ।
ਅੱਛਾ, ਬਿੰਦਰ ਬਾਈ ਆ ਗਿਆ। ਹਾਂਜੀ,
ਹਾਂ, ਤੇ ਉਹ ਤੇ ਬਾਈ ਤੇ ਡੈਡੀ ਤੇ ਤਿੰਨੇ ਗਏ ਦੇਖਣ, ਤੇ ਉੱਥੋਂ ਦੇਖ ਕੇ ਬਾਈ ਉਹਨਾਂ ਨੇ ਪਸੰਦ ਕੀਤਾ ਤੇ ਬਾਈ ਨੇ ਦਵਾਇਆ, ਬਾਈ ਨਾਲ ਲਿਆਇਆ ਹਨਾ।
ਠੀਕ ਹੈ ਵੀਰੇ। ਹਾਂਜੀ, ਠੀਕ ਹੈ ਵੀਰੇ। ਹਾਂਜੀ,
ਇਹਨਾਂ ਨੇ ਸਟੱਡ ਸਰਵਿਸ ਸ਼ੁਰੂ ਕੀਤੀ, ਪਹਿਲਾਂ ਵਧੀਆ ਪਾਲਣ ਪੋਸ਼ਣ ਕੀਤਾ ਇਹਦਾ, ਬਾ ਹੁਣ ਵਧੀਆ ਮਾਰਕੀਟ 'ਚ ਵਧੀਆ ਨਾਮ ਬਣਾ ਰਿਹਾ ਆਪਦਾ ਇਹ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂਜੀ,
ਇਸ ਟਾਈਮ ਕਿੰਨੀ ਉਮਰ ਕਰ ਚੱਲੇ ਵੀਰੇ?
ਇਹ ਵੀਰੇ ਦੋ ਦੰਦ ਲੱਗ ਚੁੱਕਿਆ ਹੈਗਾ ਹਨਾ, ਤੇ ਇਹਦੇ ਐ ਮੰਨ ਲਓ ਵੀ ਤਕਰੀਬਨ ਸੱਤ ਤੋਂ ਅੱਠ ਰਿਜ਼ਲਟ ਤਾਂ ਪ੍ਰੋਪਰ ਆ ਰਹੇ ਨੇ।
ਠੀਕ ਹੈ, ਰਿਜ਼ਲਟ ਆ ਚੁੱਕੇ।
ਹਾਂਜੀ, ਪੂਰੇ ਵਧੀਆ ਸਪੋਰਟਲੈਸ ਬੱਚੇ ਆਏ ਨੇ ਹਨਾ, ਕੰਡ ਕੁੰਨ ਪੂਰਾ ਵਧੀਆ, ਮੈਂ ਤੁਹਾਨੂੰ ਦਿਖਾ ਦਾਂਗੇ ਸਾਰਾ ਆਪਾਂ ਵੀਡੀਓ ਦੇ ਵਿੱਚ ਹਨਾ।
ਠੀਕ ਹੈ। ਠੀਕ ਹੈ। ਹਾਂਜੀ ਹਾਂਜੀ।
ਇੱਕੀ ਤੋਂ ਬਾਈ ਘੋੜੀਆਂ ਇਸ ਟਾਈਮ ਇਹਦੀਆਂ ਮੇਡ ਹੋ ਚੁੱਕੀਆਂ ਨੇ।
ਮੇਡ ਹੋ।
ਦੋ ਘੋੜੀਆਂ ਆਪਣੇ ਕੋਲੇ ਇਸ ਟਾਈਮ ਆਪਦੇ ਘਰੇ ਖੜੀਆਂ ਨੇਗੀਆਂ, ਇੱਕ ਕਾਕੀ ਦੀ ਬੱਚੀ ਆ ਬਾਈ, ਇੱਕ ਬਾਦਲਗੜ੍ਹ ਵਾਲੇ ਬਾਦਲਗੜ੍ਹ ਘੋੜੇ ਦੀ ਹੈਗੀ।
ਠੀਕ ਹੈ ਵੀਰੇ। ਠੀਕ ਹੈ ਜੀ। ਠੀਕ ਹੈ।
ਉਹਦੇ ਤਾਂ ਮੰਨ ਲਓ ਵੀਹ ਕੁ ਦਿਨ ਹੀ ਰਹਿੰਦੇ ਨੇ ਸੂਣ ਦੇ ਹਨਾ।
ਠੀਕ ਹੈ ਵੀਰੇ।
ਉਹ ਜਿਹੜੀ ਕਾਕੀ ਦੀ ਆ ਉਹਨੂੰ ਸੱਤਵਾਂ ਮਹੀਨਾ ਲੱਗਿਆ ਹੋਇਆ ਆਪਣੇ।
ਠੀਕ ਹੈ ਵੀਰੇ।
ਹਾਂਜੀ,
ਤੇ ਕਿੰਨੀ ਹਾਈਟ ਕਰ ਚੁੱਕੇ ਵੀਰੇ ਇਸ ਟਾਈਮ ਰਬਾਬ?
ਇਸ ਟਾਈਮ ਵੀਰੇ ਫੱਟੀ ਵਾਲੀ ਜੇ ਆਪਾਂ ਕਹਿ ਦਈਏ, ਹੁਣ ਤਾਂ ਫੱਟੀ ਵਾਲੀ ਨੂੰ ਕਹਿੰਦੇ ਨੇ ਐ ਕਰਤਾ ਜੀ, ਫੱਟੀ ਸਕੇਲ ਮਾਰ ਲਓ ਜੀ।
ਹਾਂਜੀ ਹਾਂਜੀ ਹਾਂਜੀ।
ਆਪਾਂ ਤਾਂ ਵੀਰੇ ਸਤਾਹਠ ਇੰਚੀ ਦੱਸਦੇ ਆ ਹਨਾ, ਆ ਕੇ ਕੁਛ ਕਹਿੰਦੇ ਨੇ ਯਾਰ ਸਤਾਹਠ ਨਹੀਂ ਇਹ ਤਾਂ ਉਣਹੱਤਰ ਲੱਗਦਾ, ਐ ਲੱਗਦਾ।
ਠੀਕ ਹੈ ਵੀਰੇ। ਹਾਂਜੀ
ਨਹੀਂ, ਆਪਾਂ ਉਹ ਚੀਜ਼ ਦਾ ਓਹਲਾ ਨਹੀਂ ਰੱਖਦੇ ਕਿਸੇ ਤੋਂ ਹਨਾ, ਜਿੰਨੀ ਹੈਗੀ ਆਪਾਂ ਉਨੀ ਦੱਸਾਂਗੇ, ਕੱਲ ਨੂੰ ਗੱਲ ਦੇਣੀ ਆ ਜਾਂਦੀ ਆ ਵੀਰੇ ਇਹ ਹਨਾ, ਅਗਲਾ ਦੇਖ ਕੇ ਕੋਈ ਦਿੱਕਤ ਨਹੀਂ ਆਪਾਂ ਨੂੰ ਹਨਾ।
ਹਾਂਜੀ, ਵੀ ਜਿੰਨੀ ਹਾਈਟ ਹੈਗੀ ਆ ਵੀਰੇ ਉਹ ਦੱਸੀ ਹੈ ਹਨਾ। ਹਾਂਜੀ, ਸਹੀ ਹੈ ਵੀਰੇ। ਅੱਜ ਆਪਾਂ ਵੀਡੀਓ ਦੇ ਵਿੱਚ ਕਹਿ ਦਈਏ, ਕੱਲ ਨੂੰ ਅਗਲਾ ਘਰੇ ਆ ਕੇ ਮਿਲਦੇ, ਉਹ ਗਲਤ ਹੋ ਜਾਂਦਾ ਵੀਰੇ ਕੰਮ।
ਹਾਂ, ਕੱਲ ਨੂੰ ਗੱਲ ਹੋਰ ਨਿਕਲੇ ਉਹ ਚੀਜ਼ 'ਚ ਚੰਗਾ ਨਹੀਂ ਲੱਗਦਾ ਵੀਰੇ ਹਨਾ, ਕਿਉਂਕਿ ਘੋੜੇ ਚੀਜ਼ ਹੀ ਇਹੋ ਜਿਹੀ ਆ, ਇਹਦੇ ਨਾਲ ਹੀ ਤੁਸੀਂ ਆਏ ਹੋ, ਦੇਖ ਮੇਰੇ ਕੋਲ ਚੱਲ ਗਿਆ ਨਾ, ਘੋੜਿਆਂ ਨਾਲ ਹੀ ਪਿਆਰ ਵੱਧਦਾ, ਘੋੜੀਆਂ ਨਾਲ ਹੀ।
ਹਾਂ ਹਾਂਜੀ, ਉਹ ਗੱਲ ਸਹੀ ਨਹੀਂ। ਹਾਂਜੀ, ਸਹੀ ਹੈ ਵੀਰੇ।
ਆਪਾਂ ਕਿਸੇ ਨੂੰ ਨਹੀਂ ਜਾਣਦੇ ਹੁੰਦੇ, ਕਿਉਂਕਿ ਜਿਹਦੇ ਘਰੇ ਘੋੜੀ ਆ ਉਹ ਮੇਰੇ ਚੱਲ ਕੇ ਆਊਗਾ, ਉਹਦੇ ਨਾਲ ਹੀ ਮੋਹ ਪਿਆਰ ਵੱਧਦਾ ਆਪਣਾ।
ਹਾਂ, ਸਹੀ ਹੈ ਵੀਰੇ। ਹਾਂਜੀ, ਨਹੀਂ ਆਪਣੀ ਕੀ ਬਦੌਲਤ ਸੀ ਵੀਰੇ, ਆਪਾਂ ਘੋੜੇ ਦੀ ਬਦੌਲਤ ਅੱਜ ਮਿਲਿਆ ਹਨਾ।
ਹਾਂਜੀ ਹਾਂ, ਘੋੜੇ ਦੀ ਬਦੌਲਤ ਆਏ ਅੱਜ, ਘੋੜੇ ਨੇ ਆਪਾਂ ਨੂੰ ਇੱਥੋਂ ਤੱਕ ਲਿਆਂਦਾ ਵੀਰੇ ਹਨਾ, ਤਾਂ ਆਪਾਂ ਕੁਰਸੀਆਂ ਤੇ ਬੈਠੇ ਅੱਜ।
ਤੇ ਅੱਜ ਆਪਾਂ ਇਕੱਠੇ ਹਾਂ। ਹਾਂਜੀ, ਘੋੜਿਆਂ ਦੀ ਦੇਣ ਇਹ। ਹਾਂਜੀ, ਤੇ ਵੀਰੇ ਇਸ ਟਾਈਮ ਬੱਚੇ ਤੁਸੀਂ ਦੱਸਤਾ ਵੀ ਪੰਜ ਸੱਤ ਬੱਚੇ ਇਹਦੇ ਆ ਚੁੱਕੇ ਨੇ ਹਨਾ, ਤੇ ਕਿੰਨੀ ਫੀਸ ਆ ਵੀਰੇ ਇਸ ਟਾਈਮ ਇਹਦੀ?
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਵੀਰੇ ਫੀਸ ਇਹਦੀ ਪਹਿਲਾਂ ਸੀਗੀ ਆਪਣੇ ਕੋਲੇ ਗਿਆਰਾਂ ਹਜ਼ਾਰ ਰੁਪਏ ਫੀਸ ਰੱਖੀ ਸੀ ਬਾਈ ਨੇ ਹਨਾ।
ਹਾਂਜੀ, ਠੀਕ ਹੈ।
ਫਿਰ ਡੈਡੀ ਹੋਰੀ ਕਹਿੰਦੇ ਵੀ ਆਪਾਂ ਥੋੜੀ ਫੀਸ ਵਧਾਓ ਤੇ ਵੀ ਕੋਈ ਗੱਲ ਨਹੀਂ, ਹੌਲੀ ਹੌਲੀ ਪਤਾ ਚੱਲਦਾ ਹੈਗਾ ਜਿਵੇਂ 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 ਹਨਾ।
ਹਾਂਜੀ, ਬਾਕੀ ਵੀਰੇ ਜਿਵੇਂ ਜਿਵੇਂ ਬੱਚੇ ਆਈ ਜਾਂਦੇ ਵੀਰੇ ਫਿਰ ਬਣਦੇ।
ਹਾਂ, ਫਿਰ ਉਸੇ ਕਰਕੇ ਹੀ ਹੋ ਗਿਆ ਨਾ ਵੀਰੇ। ਪਹਿਲਾਂ ਤਾਂ ਨਾਰਮਲ ਫੀਸ ਕਰਕੇ ਸਾਨੂੰ ਦਿੱਕਤ ਆ, ਸਾਨੂੰ ਕਈ ਨੇ ਕਿਹਾ, ਜਿੰਨੇ ਘੋੜੀਆਂ ਭਰਾਉਣ ਆਏ ਸੀ ਉਹਨਾਂ ਨੇ ਵੀ ਕਿਹਾ
ਉਧਰ ਅੰਦਰ ਨੂੰ ਅੰਦਰ ਹੀ ਗੁੱਡੀ, ਅੰਦਰ ਹੀ ਗੁੱਡੀ ਧੋ ਲੋ।
ਠੀਕ ਹੈ।
ਸਾਨੂੰ, ਕਹਿੰਦੇ ਯਾਰ ਫੀਸ ਤੁਸੀਂ ਘੱਟ ਰੱਖੀ ਹੈ, ਕਹਿੰਦੇ ਵੀ ਅਗਲਾ ਕਹਿੰਦਾ ਪਤਾ ਨਹੀਂ ਕੋਈ ਨੁਕਸ ਆ ਹਨਾ।
ਹਾਂਜੀ ਵੀਰੇ, ਇਹ ਵੀ ਹੋ ਜਾਂਦੀ ਹੈ।
ਫਿਰ ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ। ਫਿਰ ਸਾਡਾ ਸਿਸਟਮ ਇਹ ਸੀ ਬਾਈ ਵੀ ਆਪਾਂ ਨੇ ਕੋਈ ਘੋੜੀ ਨੂੰ ਫੀਸ ਦਾ ਲਾਲਚ ਨਹੀਂ ਰੱਖਿਆ, ਆਪਾਂ ਤਾਂ ਸਿਰਫ ਇਹ ਰੱਖਣਾ ਸੀ ਵੀ ਹਾਂ ਆਪਣਾ ਸ਼ੌਂਕ ਆ ਹਨਾ, ਅੱਗੇ ਬੱਚਿਆਂ ਨੂੰ ਸ਼ੌਂਕ ਪਵੇ, ਜਿੱਥੇ ਆਪਣੇ ਘੋੜੇ ਜਾਂ ਘੋੜੀ ਆਵੇ ਆਪਣੇ ਕੋਲ, ਉਹ ਬੱਚਾ ਜਾਵੇ ਦੁਨੀਆ ਗਾਹਾਂ ਦੇਖੇ ਉਹਨੂੰ ਹਨਾ, ਵੀ ਉਹਨੂੰ ਦੇਖ ਕੇ ਘੋੜੀਆਂ ਹੋਰ ਹੋਣਾ।
ਠੀਕ ਹੈ ਵੀਰੇ। ਹਾਂਜੀ, ਠੀਕ ਹੈ ਵੀਰੇ। ਹਾਂਜੀ, ਠੀਕ ਹੈ ਵੀਰੇ।
ਤਾਂ ਕਹਿੰਦਾ ਵੀ ਛੋਟੇ ਤੇ ਛੋਟਾ, ਵੱਡੇ ਦਾ ਭਰਾਈ ਲੈਣਾ ਬਾਈ, ਛੋਟਾ ਜ਼ਿਮੀਂਦਾਰ ਨੂੰ ਔਖਾ ਹੋ ਜਾਂਦਾ ਫੀਸ ਦੇਣੀ ਹਨਾ, ਤਾਂ ਕਰਕੇ ਆਪਾਂ ਨੇ ਨਾਰਮਲ ਰੱਖੀ।
ਹਾਂਜੀ ਹਾਂਜੀ, ਉਹਨੂੰ ਔਖਾ ਹੋ ਜਾਂਦਾ ਵੀਰੇ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਹਾਂਜੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਘੋੜਿਆਂ ਦੀ ਲੱਖ ਲੱਖ ਡੇਢ ਡੇਢ ਲੱਖ ਰੁਪਏ ਫੀਸ ਹੋਈ ਚੁੱਕੀ ਹੈ ਵੀਰੇ।
ਹਾਂ, ਇਸੇ ਕਰਕੇ
ਆਮ ਬੰਦਾ ਵੀਰੇ ਘੋੜੀ ਭਰਾਉਣ ਉਹਦਾ ਸ਼ੌਂਕ ਮਰ ਜਾਂਦਾ ਉੱਥੇ ਵੀਰੇ।
ਬਿਲਕੁਲ ਜੀ ਬਿਲਕੁਲ ਬਿਲਕੁਲ, ਤਾਂ ਕਰਕੇ ਇਸੇ ਕਰਕੇ ਨਾਰਮਲ ਫੀਸ ਰੱਖੀ ਸੀ ਬਾਈ, ਜੋ ਕਿ ਹੁਣ ਆਪਾਂ ਨੇ ਫੀਸ ਪੰਦਰਾਂ ਹਜ਼ਾਰ ਕਰਤੀ ਹਨਾ।
ਹਾਂਜੀ, ਠੀਕ ਹੈ ਵੀਰੇ। ਹਾਂਜੀ
ਉਹ 'ਚ ਵੀ ਕਿਸੇ ਨਾਲ ਕੋਈ ਧੱਕਾ ਨਹੀਂ ਹੈਗਾ ਬਾਈ ਹਨਾ, ਕੋਈ ਗੱਲ ਨਹੀਂ, ਜਿੰਨਾ ਕੁ ਸਹਿਯੋਗ ਹੋਇਆ ਉਨਾ ਕੁ ਅਸੀਂ ਦੇਵਾਂਗੇ।
ਹਾਂਜੀ, ਮਾਨਤਾਨ ਕਰਾਂਗੇ ਵੀਰੇ ਹਨਾ।
ਬਾਕੀ ਸਿਸਟਮ ਇਹ ਰਹਿ ਗਿਆ ਵੀ ਘੋੜੀ ਜੇ ਕਿਸੇ ਨੇ ਅਗਲੇ ਨੇ ਕਹਿੰਦਾ ਵੀ ਅਸੀਂ ਰੱਖ ਰੱਖਣੀ ਆ ਉਰੇ ਦੋ ਦਿਨ ਤਿੰਨ ਦਿਨ, ਕੋਈ ਦਿੱਕਤ ਨਹੀਂ ਵੀਰੇ, ਆਪਣੇ ਕੋਲੇ ਚਾਰ ਤੋਂ ਪੰਜ ਘੋੜੀਆਂ ਰੱਖਣ ਦੀ ਸੁਵਿਧਾ ਪੱਕੀ ਹੈਗੀ ਆ।
ਹਾਂਜੀ, ਠੀਕ ਹੈ ਵੀਰੇ।
ਡਾਕਟਰ ਆਪਣੇ ਕੋਲੇ ਚੌਵੀ ਘੰਟੇ ਹੈਗੇ ਨੇ ਹਨਾ, ਕੋਈ ਦਿੱਕਤ ਨਹੀਂ, ਜਦੋਂ ਮਰਜ਼ੀ ਆਉਣ, ਕੋਈ ਚੱਕਰ ਨਹੀਂ ਆਪਾਂ ਨੂੰ ਇਸ ਹਾਂਜੀ ਹਾਂ ਵੀਰੇ, ਕੋਈ ਦਿੱਕਤ ਨਹੀਂ, ਆਪਣੇ ਕੋਲੇ ਘੋੜੀ ਕੀ ਆਪਣੇ ਕੋਲੇ ਬੰਦਾ ਰੱਖਣ ਦੀ ਵੀ ਸੁਵਿਧਾ ਹੈਗੀ ਆ, ਕੋਈ ਚੱਕਰ ਨਹੀਂ।
ਸਹੀ ਹੈ ਵੀਰੇ। ਤੇ ਕਿੱਥੋਂ ਮਰਜ਼ੀ ਅਗਲਾ ਚੱਲ ਕੇ ਆਵੇ ਵੀਰੇ, ਬੇਫਿਕਰ ਹੋ ਕੇ ਆਪਦਾ ਘੋੜੀ ਲਿਆਵੇ। ਤੇ ਠੀਕ ਹੈ ਵੀਰੇ। ਤੇ
ਹਾਂ, ਕਈ ਵਾਰੀ ਅਗਲਾ ਕਹਿੰਦਾ ਮੈਂ ਤਾਂ ਘੋੜੀ ਦੇ ਨਾਲ ਰਹਿਣਾ, ਆਪਣੇ ਕੋਲ ਜਗ੍ਹਾ ਹੈਗੀ ਉੱਪਰ, ਜਿਵੇਂ ਮਰਜ਼ੀ ਅਗਲਾ ਆਪਦੀ ਘੋੜੀ ਤੇ ਦੇਖ ਰਿਹਾ।
ਠੀਕ ਹੈ ਬਾਈ। ਠੀਕ ਹੈ ਵੀਰੇ।
ਬਾਕੀ ਆਪਾਂ ਕੋਈ ਇਹ ਚੀਜ਼ ਦਾ ਫਰਕ ਨਹੀਂ ਕਰਨਾ, ਜਿਹੜੀ ਚੀਜ਼ ਆਪਣੀਆਂ ਘੋੜੀਆਂ ਨੂੰ ਪਊਗੀ ਹਨਾ, ਉਹੀ ਚੀਜ਼ ਆਪਾਂ ਅਗਲੇ ਦੀ ਘੋੜੀ ਨੂੰ ਪਾਵਾਂਗੇ।
ਹਾਂਜੀ, ਉਹੀ ਸਹੀ ਹੈ ਵੀਰੇ, ਉਹੀ ਦਾਣਾ ਉਹਨਾਂ ਨੂੰ ਪਊਗਾ ਵੀ।
ਉਹ ਚੀਜ਼ ਨਹੀਂ ਕਰਦੇ ਵੀ ਜਿਹੜੇ ਆਪਾਂ ਆਪਦੀ ਨੂੰ ਅੱਡ ਪਾਤਾ, ਉਹਨੂੰ ਅੱਡ ਪਾਤਾ ਨਾ।
ਹਾਂ ਹਾਂ
ਚਲੋ ਜੇ ਅਗਲੇ ਦਾ ਮਾਲਕ ਨਹੀਂ ਦੇਖਦਾ, ਜਾਨਵਰ ਤਾਂ ਦੇਖਦਾ ਬਈ ਹਨਾ।
ਹਾਂ ਹਾਂਜੀ, ਉਹ ਪ੍ਰਮਾਤਮਾ ਦੇਖਦਾ ਵੀਰੇ।
ਉਹ ਚੀਜ਼ ਨਹੀਂ ਕਰਨੀ ਆਪਾਂ ਨੇ, ਭੇਦਭਾਵ ਕਰਕੇ ਤਾਂ ਫਿਰ ਫਾਇਦਾ ਨਹੀਂ ਨਾ, ਭੇਦਭਾਵ ਨਹੀਂ ਕਰਨਾ।
ਹਾਂਜੀ, ਸਹੀ ਹੈ ਵੀਰੇ। ਹਾਂਜੀ ਹਾਂਜੀ। ਤੇ ਵੀਰੇ ਇੱਕ ਗੱਲ ਹੋਰ ਆ ਜਾਂਦੀ ਹੈ, ਅਗਲਾ ਜਿਵੇਂ ਲੋਕਾਂ ਦੇ ਕੋਲੇ ਘੋੜੇ ਰੱਖਿਆ, ਅਗਲਾ ਕਹਿੰਦਾ ਸਾਡਾ ਘੋੜਾ ਵੀਰੇ, ਹਨਾ? ਤੇ
ਨਹੀਂ ਵੀਰੇ, ਆਪਣਾ ਘੋੜਾ ਨਹੀਂ, ਆਪਣਾ ਘੋੜਾ ਤਾਂ ਹੈ ਹੀ ਨਹੀਂ। ਆਪਾਂ ਤਾਂ ਕਹਿੰਦੇ ਵੀ ਇਹ ਪ੍ਰਮਾਤਮਾ ਨੇ ਦਿੱਤਾ ਆਪਾਂ ਨੂੰ ਹਨਾ, ਲੋਕਾਂ ਦਾ ਜਿਹੜੇ ਆਉਂਦੇ ਨੇ ਸਭ ਦਾ ਸਾਂਝਾ ਵੀਰੇ।
ਹਾਂ ਹਾਂਜੀ, ਘੋੜਾ ਸਾਂਝਾ ਆਉਂਦਾ ਵੀਰੇ ਸਾਰੇ। ਹਾਂਜੀ ਹਾਂਜੀ, ਸਹੀ ਹੈ ਵੀਰੇ।
ਆਪਾਂ ਕੌਣ ਆ ਰੱਖਣ ਵਾਲੇ ਵੀਰੇ ਇਹਨਾਂ ਨੂੰ ਹਨਾ? ਆਪਾਂ ਤਾਂ ਇੱਕ ਜਰੀਆ ਬਣਦੇ ਆ, ਸਾਂਭ ਸੰਭਾਲ ਕਰਨ ਵਾਸਤੇ ਇੱਕ ਜਰੀਆ ਬਣਾਇਆ ਪ੍ਰਮਾਤਮਾ ਨੇ ਆਪਾਂ ਨੂੰ।
ਹਾਂਜੀ, ਸਹੀ ਹੈ ਵੀਰੇ। ਆਪਾਂ ਨੂੰ ਤਾਂ ਮਾਲਕ ਨੇ ਸੇਵਾਦਾਰ ਲਾਇਆ ਇਹਨਾਂ ਦੇ, ਹਨਾ ਵੀਰੇ, ਤੇ ਆਪਾਂ ਸੇਵਾ ਕਰੀ ਜਾਂਦੇ ਇਹਨਾਂ ਦੀ।
ਹਾਂ, ਗੁਰੂ ਮਹਾਰਾਜ ਦੀ ਦੇਣਾ ਬਾਈ, ਗੁਰੂ ਸਿੰਘ ਜੀ ਦੀ ਤੇ ਹਨਾ ਬਖਸ਼ਿਆ ਇਹਨਾਂ ਦੀ, ਆਪਾਂ ਤਾਂ ਇਹਨਾਂ ਨੂੰ ਰੱਖਣ ਵਾਲੇ ਕੋਈ ਵੀ ਨਹੀਂ ਹੈਗੇ ਹਨਾ।
ਹਾਂਜੀ, ਸਹੀ ਹੈ ਵੀਰੇ, ਇਹ ਗੁਰੂ ਮਹਾਰਾਜ ਦੀ, ਹਾਂਜੀ, ਸਵਾਰੀ ਹੈ ਗੁਰੂ ਮਹਾਰਾਜ ਦੀ। ਸਹੀ ਹੈ ਵੀਰੇ। ਤੇ ਵੀਰੇ ਜਿਵੇਂ ਮਾਰਕੀਟ ਦੇ ਵਿੱਚ ਹਨਾ ਫੀਡ ਚੱਲ ਰਹੀ ਹੈ ਦੋਰਾਹਿਆਂ ਦੀ ਬਹੁਤ, ਮਤਲਬ ਕਿ ਪਹਿਲੇ ਨੰਬਰ ਤੇ ਫੀਡ ਇਹੀ ਪੈ ਰਹੀ ਹੈ ਹਰੇਕ ਜਾਨਵਰ ਨੂੰ, ਠੀਕ ਹੈ ਵੀਰੇ।
ਹਾਂਜੀ,
ਤੇ ਆਪਾਂ ਕੀ ਦੇ ਰਹੇ ਹਾਂ ਵੀਰੇ ਰਬਾਬ ਦੇ ਦਾਣੇ ਦੇ ਵਿੱਚ?
ਫੀਡ ਦਾ ਤਾਂ ਇਹ ਆ ਵੀਰੇ, ਜਦੋਂ ਬਾਈ ਨੇ ਘੋੜਾ ਲਿਆਂਦਾ ਸੀਗਾ ਛੋਟੇ ਵੀਰ ਨੇ ਹਨਾ, ਉਦੋਂ ਦੋ ਗੱਟੇ ਉਹ ਗੋਲਡ ਡਾਇਮੰਡ ਫੀਡ ਦੇ ਲਿਆਂਦੀ ਸੀ ਉਹਨਾਂ ਨੇ।
ਹਾਂਜੀ, ਠੀਕ ਹੈ ਵੀਰੇ।
ਉਸ ਤੋਂ ਬਾਅਦ ਫਿਰ ਪਾਏ ਆਪਾਂ ਨੇ, ਬਾਈ ਦੀ ਜਾਣ ਤੋਂ ਬਾਅਦ ਸਵਾ ਸਾਲ ਹੋ ਗਿਆ ਵੀਰ ਨੂੰ ਘਰੋਂ ਗਏ ਨੂੰ ਬਾਈ ਹਨਾ।
ਠੀਕ ਹੈ ਵੀਰੇ।
ਉਸ ਚੀਜ਼ ਦਾ ਸਾਨੂੰ ਬਹੁਤ ਦੁੱਖ ਆ।
ਹਾਂਜੀ
ਅਸੀਂ ਸਾਡਾ ਸਾਰਾ ਪਰਿਵਾਰ, ਫਾਦਰ ਸਾਹਿਬ ਤਾਂ ਜਮੀ ਟੁੱਟ ਚੁੱਕੇ ਨੇ ਉਹਦੇ ਜਾਣ ਤੋਂ ਬਾਅਦ, ਕਿਉਂਕਿ ਹੁਣ ਵਿਚਾਰੇ ਗੇਟ ਗੇਟ ਤੋਂ ਘਰੇ ਬਸ, ਬਾਹਰ ਤਾਂ ਕਿਤੇ ਮਿਲਣਾ ਤਾਂ ਗਈ ਨਹੀਂ, ਸਵਾ ਸਾਲ ਹੋ ਗਿਆ ਫਾਦਰ ਸਾਹਿਬ ਨੂੰ ਗਿਆ ਨੂੰ।
ਹਾਂਜੀ। ਅੱਛਾ ਜੀ। ਹਾਂਜੀ,
ਉਹ ਫਾਦਰ ਸਾਹਿਬ ਕਹਿੰਦੇ ਵੀ ਆਪਾਂ ਬਾਹਰਲੀ ਫੀਡ ਨਹੀਂ ਪਾਉਣੀ ਕਿਤੇ, ਤੇ ਡੈਡੀ ਕਹਿੰਦੇ ਵੀ ਆਪਾਂ ਘਰੇ ਹੀ ਪਾਓ, ਜੌਂ ਲਿਆਉਂਦੇ ਆ ਵੀਰੇ, ਜਵੀ, ਛੋਲੇ, ਇਹ ਚੀਜ਼ਾਂ ਆਪਾਂ ਤੋਂ ਤਾਰਾ ਮੀਰਾ ਮੌਸਮ ਦੇ ਹਿਸਾਬ ਨਾਲ ਪਾਇਆ ਜਾਂਦਾ ਹਨਾ।
ਠੀਕ ਹੈ ਵੀਰੇ। ਹਾਂਜੀ, ਸਹੀ ਹੈ, ਸਹੀ ਹੈ ਵੀਰੇ।
ਬਸ ਇਹ ਚੀਜ਼ਾਂ ਘਰੇ ਤਿਆਰ ਕਰਕੇ ਪਾਉਣੇ ਆ ਵੀਰੇ।
ਠੀਕ, ਮਤਲਬ ਕਿ ਦੇਸੀ ਖੁਰਾਕ ਦੇ ਨਾਲ ਤੁਸੀਂ ਘੋੜਾ ਤਿਆਰ ਕਰ ਰਹੇ ਹੋ, ਠੀਕ ਹੈ।
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਬਹੁਤ ਸੋਹਣਾ ਵੀਰੇ ਘੋੜਾ ਤਿਆਰ ਹੋਇਆ ਨਾ।
ਹਾਂਜੀ, ਇਹ ਵਾਹਿਗੁਰੂ ਦੀ ਕਿਰਪਾ ਬਾਈ, ਆਪਾਂ ਤਾਂ ਕੌਣ ਆ ਹਨਾ।
ਤੇ ਹਾਂਜੀ, ਸਹੀ ਹੈ ਵੀਰੇ, ਇਹ ਮਾਲਕਾ ਕਰਮ ਹਾਂਜੀ
ਜੇ ਲੋਕ ਕਹਿਣਗੇ ਤਾਂ ਗਾ, ਆਪਾਂ ਆਪਣੇ ਆਹ ਲੋਕ ਵੀਰੇ ਪਤਾ ਕੀ ਹੁੰਦਾ, ਅਗਲਾ ਕਹਿੰਦਾ ਮੇਰਾ ਘੋੜਾ, ਮੈਂ ਨਾ ਨਾ ਉਹਨੂੰ ਲੋਕ ਸਰਾਉਣ ਫੇਰ ਫਾਇਦਾ।
ਹਾਂਜੀ ਹਾਂਜੀ, ਸਹੀ ਹੈ ਵੀਰੇ। ਬਾਕੀ ਅੰਕਲ ਜੀ ਤੁਸੀਂ ਵੀ ਦੱਸ ਦਿਓ ਸਾਰੇ ਵੀਰਾਂ ਨੂੰ, ਤੇ ਕਿੰਨਾ ਆਪਾਂ ਨੂੰ ਕਿੰਨਾ ਸਮਾਂ ਹੋ ਗਿਆ ਵੀਰੇ?
ਸਾਨੂੰ ਘੋੜਿਆਂ ਦਾ ਪੁੱਤ ਦੱਸ ਹੀ ਦਿੱਤਾ, ਘੋੜੇ ਮੈਨੂੰ ਤੀਜਾ ਸਾਲ ਹੋ ਗਿਆ ਆਏ ਨੂੰ।
ਹਾਂਜੀ, ਠੀਕ ਹੈ ਜੀ।
ਇੱਕ ਉਹੀ ਬੇਟਾ ਲਿਆਇਆ ਸੀ, ਉਸੇ ਦੇ ਸ਼ੌਕ ਨੂੰ ਅਸੀਂ ਰੱਖੀ ਬੈਠੇ ਹਾਂ ਗਿਆਰਾਂ ਸਾਲਾਂ ਦਾ।
ਠੀਕ ਹੈ ਜੀ।
ਤੇ ਸਭ ਤੋਂ ਮੇਨ ਗੱਲ ਤਾਂ ਇਹ ਵੀ ਜਿਹੜਾ ਇੱਕ ਤਾਂ ਇਹ ਬੱਚੇ ਨੇ, ਪਰਿਵਾਰ ਨੇ ਤੇ ਦੱਸਤਾ ਵੀ ਇਹ ਲਾਈਨ 'ਚ ਲੱਗਣੇ, ਦੂਜੇ ਮਾੜੇ ਕੰਮਾਂ ਤੋਂ ਬਚਣਾ।
ਹਾਂਜੀ ਹਾਂਜੀ।
ਦੂਜੀ ਜਿਹੜੀ ਗੱਲ ਹੁਣ ਫੀਸਾਂ ਵਾਲੀ ਗੱਲ ਕਰੀ ਆ ਵੀ ਕਿਸੇ ਨੇ ਕਿਸੇ ਲੱਖ ਰੱਖ ਲਿਆ, ਕਿਸੇ ਨੇ ਪੰਜਾਹ ਰੱਖ ਲਿਆ, ਵਿੱਚ ਤਾਂ ਲੋਕ ਜਾਂਦੇ ਹੀ ਨਹੀਂ।
ਹਾਂਜੀ, ਜਾਂਦੇ ਨਹੀਂ।
ਜੇ ਦੂਜੀ ਗੱਲ ਜੇ ਫੀਸ ਜ਼ਿਆਦਾ ਘੱਟ, ਇਹ 'ਚ ਵੀ ਗੱਲਾਂ ਦੋ ਨੇ, ਅਸੀਂ ਕਿਸੇ ਨੂੰ ਕੋਈ ਗਿਆਰਾਂ ਹਜ਼ਾਰ ਕਹਿਤਾ, ਇਸ ਕਹਿੰਦੇ ਜਦ ਘੋੜੇ 'ਚ ਫਰਕ ਹੋਊਗਾ ਫੀਸ ਘੱਟ ਲੈਂਦੇ ਨੇ, ਇਹ ਚੱਲਣਾ।
ਹਾਂਜੀ ਹਾਂਜੀ, ਸਹੀ ਹੈ ਜੀ।
ਇਹ ਵੀ ਗੱਲ ਵਿੱਚ ਲੋਕ ਇਹ ਵੀ ਵਿਚਾਰ ਕਰਦੇ ਨੇ।
ਹਾਂਜੀ ਹਾਂਜੀ
ਅਸੀਂ ਕਹਿੰਦੇ ਵੀ ਤੁਸੀਂ ਘੋੜਾ ਦੇਖੋ ਪਹਿਲਾਂ, ਰਿਜ਼ਲਟ ਦੇਖੋ, ਤੇ ਤੁਸੀਂ ਆਪਦੇ ਹਿਸਾਬ ਨਾਲ ਦੇਖੋ।
ਹਾਂਜੀ, ਫੇਰ ਘੋੜੀ।
ਉਹਨਾਂ ਨੇ ਆ ਕੇ ਦੇਖਿਆ ਵੀਰੇ ਵਿਚਾਲੇ,
ਠੀਕ ਹੈ ਵੀਰੇ।
ਹਾਂ, ਤਾਂ ਦੇਖ ਗਈ ਉਹੀ ਗੱਲ ਹੈ
ਹਾਂ ਜਦੋਂ ਉਹਨਾਂ ਨੇ ਆ ਕੇ ਦੇਖਿਆ ਫਿਰ ਕਹਿੰਦੇ ਯਾਰ ਠੀਕ ਆ ਤੁਹਾਡੀ ਗੱਲ। ਪਹਿਲਾਂ ਉਹਨਾਂ ਨੂੰ ਐਂ ਲੱਗਿਆ ਵੀ ਕੋਈ ਕਮੀ ਨਾ ਹੋਵੇ
ਹਾਂਜੀ,
ਵੀ ਫਰਕ ਹੈ ਵੀ ਘੋੜੇ 'ਚ ਲੱਗ
ਘੋੜੇ ਦੇ ਵਿੱਚ।
ਠੀਕ ਹੈ ਵੀ ਅਗਲਾ ਕਹਿੰਦਾ,
ਫਿਰ ਉਹ ਡੈ- ਮੈਂ ਬਾਹਰ ਸੀ, ਡੈਡੀ ਕੋਲ ਆਏ ਉਹ ਬਾਅਦ ਚ।
ਹਾਂ
ਹਾਂਜੀ, ਅਗਲਾ ਕਹਿੰਦਾ ਵੀ ਫੀਸ ਗਿਆਰਾਂ ਹਜ਼ਾਰ ਰੱਖ ਰਹੀ ਹੈ ਵੀ ਘੋੜੇ ਦੇ ਵਿੱਚ
ਵੀ ਘੋੜਾ ਇੰਨਾ
ਹਾਂ,
ਕੋਈ ਨਾ ਕੋਈ
ਵੱਡਾ ਕਹੀ ਜਾਂਦਾ
ਫਿਰ ਉਹ ਡੈਡੀ ਕੋਲ ਆ ਕੇ ਜਦੋਂ ਫਿਰ ਬੈਠੇ ਡੈਡੀ ਕੋਲ ਗੱਲਾਂ ਬਾਤਾਂ ਕਰੀਆਂ ਉਹਨਾਂ ਨੇ, ਫਿਰ ਡੈਡੀ ਨੇ ਦੱਸਿਆ ਉਹਨਾਂ ਨੂੰ।
ਪ੍ਰੋਬਲਮ ਆ ਜਾਂ ਵੀ ਬੱਚੇ ਨਹੀਂ ਪੈਦਾ। ਹਾਂਜੀ ਹਾਂਜੀ, ਸਹੀ ਹੈ ਵੀਰੇ। ਠੀਕ ਹੈ ਜੀ।
ਹਾਂ,
ਠੀਕ ਹੈ। ਤੇ ਇਹਨਾਂ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਪੁੱਤ ਲਾ ਕੇ ਪਹਿਲੀ ਗੱਲ ਤਾਂ ਘੋੜੀਆਂ ਵਾਲਿਆਂ ਨੂੰ, ਜਿਹੜੇ ਘੋੜੇ ਰੱਖਦੇ ਆ, ਤਾਂ ਉਹ ਸਾਰਿਆਂ ਦਾ ਧੰਨਵਾਦ ਆ ਤੇ ਸਭ ਦੇ ਜਾਨਵਰ ਘੋੜੀਆਂ ਸੁੱਖ ਸ਼ਾਂਤੀ ਰਹੇ।
ਹਾਂਜੀ। ਹਾਂਜੀ ਹਾਂਜੀ।
ਤੇ ਦੂਜੀ ਗੱਲ, ਪਹਿਲੇ ਨੰਬਰ ਤੇ ਪੁੱਤ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਸਾਡੇ ਘਰੇ ਆ ਗਏ ਤੇ ਘੋੜਿਆਂ ਦੀ ਬਦੌਲਤ ਤੁਸੀਂ ਜਾ ਕੇ, ਜੇ ਅਸੀਂ ਰੱਖਿਆ ਤਾਂ ਤੁਸੀਂ ਮੇਲ ਮੇਲ ਪਿਆਰ ਬਣਿਆ।
ਹਾਂਜੀ। ਹਾਂਜੀ, ਇਹ ਘੋੜਿਆਂ ਦੀ ਬਦੌਲਤ ਆ ਵੀਰੇ, ਨਹੀਂ ਆਪਾਂ ਕੌਣ ਹੁੰਦੇ ਆ ਨਾ, ਇਹਨਾਂ ਦੀ ਬਦੌਲਤ ਆਪਾਂ ਮਿਲੇ ਆ।
ਹਾਂ, ਤੇ ਕੋਈ ਇਹੋ ਜਿਹੇ ਬੰਦੇ ਘੋੜੀਆਂ ਕਰਕੇ ਆ ਗਏ ਪੁੱਤ ਜਿਹਦੇ ਨਾਲ ਸਾਡਾ ਕੋਈ ਅੱਜ ਤੱਕ ਯਾਦ ਜੇ ਕੋਈ ਵੀ ਮਿਲਣ ਆਉਂਦਾ ਹੈਗਾ ਸੀ ਆ ਕੇ।
ਹਾਂਜੀ ਹਾਂਜੀ, ਸਹੀ ਹੈ ਜੀ।
ਸਾਡਾ ਇਸ ਕਰਕੇ ਹੌਸਲਾ ਵੱਡਾ ਹੋ ਗਿਆ, ਰਿਸ਼ਤੇਦਾਰਾਂ ਦਾ ਲਾ ਲਾ, ਭਾਈ ਭੈਣਾਂ ਦਾ ਲਾ ਲਾ, ਸਹਿਯੋਗ ਹੋ ਗਿਆ ਇੱਕ ਜਿਹੜੇ ਆਉਣ ਲੱਗ ਗਏ ਸਾਡੇ ਕੋਲ ਘੋੜੀਆਂ ਕਰਕੇ ਪਹਿਲਾਂ।
ਹਾਂਜੀ, ਸਹੀ ਹੈ ਜੀ। ਹਾਂਜੀ
ਬਾਈ ਬਿੰਦਰ ਨਾਲ ਵੀ ਸਾਡੀ ਬਈ ਲਿਹਾਜ਼ ਬਾਈ ਨੇ ਪਾਈ ਸੀ ਹਨਾ।
ਹਾਂਜੀ, ਠੀਕ ਹੈ ਵੀਰੇ।
ਜੇ ਆਪਾਂ ਕਹਿੰਦੇ ਵੀ ਬਾਈ ਨੂੰ ਮਿਲੇ ਸੀ ਨਾ, ਸਿਰਫ ਘੋੜੀਆਂ ਕਰਕੇ ਮਿਲੇ ਅਸੀਂ ਬਾਈ ਨੂੰ।
ਠੀਕ ਹੈ ਵੀ ਘੋੜੀਆਂ ਕਰਕੇ ਬਈ ਅੱਜ ਜਾਣ ਪਛਾਣ ਬਣੀ ਆ, ਘੋੜੀਆਂ ਕਰਕੇ ਆਪਾਂ ਮਿਲੇ ਆ ਵੀਰੇ।
ਹਾਂ, ਉਦੋਂ ਆਪਣੇ ਕੋਲ ਘੋੜਾ ਨਹੀਂ ਸੀਗਾ ਬਾਈ, ਤਲਵੰਡੀ ਮੇਲਾ ਲੱਗਿਆ ਸੀ ਪਿੱਛੇ, ਉਦੋਂ ਬਾਈ ਉੱਥੇ ਘੋੜਾ ਲੈ ਕੇ ਗਿਆ ਹੋਇਆ ਸੀ।
ਹਾਂਜੀ,
ਅਸੀਂ ਮੇਰੇ ਮਾਸੜ ਜੀ ਨੇ ਭਾਗੀ ਬੰਦਰ, ਤੇ ਉੱਥੋਂ ਉਹਨਾਂ ਨੇ ਸਾਨੂੰ ਫੋਨ ਕਰਿਆ, ਵੀਡੀਓ ਪਾਈ, ਅਸੀਂ ਦੇਖਿਆ ਬਾਈ ਦਾ ਘੋੜਾ, ਬਾਈ ਨਾਲ ਗੱਲਬਾਤ ਕੀਤੀ।
ਠੀਕ ਹੈ। ਹਾਂਜੀ,
ਫਿਰ ਅਸੀਂ ਗੱਲਬਾਤ ਕਰਕੇ ਬਾਈ ਕੋਲ ਘੋੜੀ ਲੈ ਕੇ ਗਏ ਭਰਾਉਣ, ਜਿੱਥੋਂ ਸਾਡਾ ਪਿਆਰ ਵਧਿਆ ਬਾਈ ਨਾਲ।
ਠੀਕ ਹੈ ਜੀ।
ਉਸ ਤੋਂ ਬਾਅਦ ਸਾਡਾ ਬਾਈ ਨਾਲ ਹੁਣ ਪਿਆਰ ਤਾਂ ਕਿ ਸਾਡਾ ਫੈਮਿਲੀ ਰਿਲੇਸ਼ਨ ਬਣ ਗਿਆ ਵੀਰੇ ਨਾਲ।
ਫੈਮਿਲੀ ਰਿਲੇਸ਼ਨ ਬਣ ਜਾਂਦਾ ਬਈ, ਭਰਾਵਾਂ ਵਾਲਾ ਕੰਮ ਹੋ
ਹਾਂ, ਬਾਈ ਦੇ ਜਾਣ ਤੋਂ
ਉਹਦੇ ਨਾਲ ਖੜਦਾ
ਜਾਂਦਾ ਨਾ।
ਬਾਅਦ ਉਹਨੇ ਸਾਡਾ
ਸਾਡਾ ਦੁੱਖ ਦੇ ਸੁੱਖ ਦੇ ਖੜਦਾ ਸਾਡਾ।
ਹਾਂਜੀ,
ਬਹੁਤ ਸਾਥ ਦਿੱਤਾ, ਇੰਨਾ ਕੁ ਵੀ ਕਹਿ ਸਕਦੇ ਆਪਾਂ ਵੀ ਜਿੱਥੇ ਉਹ ਖੜਾ ਸਾਡਾ ਉੱਥੇ ਕੋਈ ਰਿਸ਼ਤੇਦਾਰ ਨਹੀਂ ਖੜਿਆ, ਜਿਹੜਾ ਸਾਥ ਉਹਨੇ ਦਿੱਤਾ ਸਾਡਾ।
ਸਹੀ ਹੈ ਵੀਰੇ। ਉਹੀ ਗੱਲ ਆਂਦੀ ਹੈ ਵੀਰੇ, ਜਦੋਂ ਘੋੜੇ ਵਾਲਿਆਂ ਤੇ ਕੋਈ ਮੁਸੀਬਤ ਪੈਂਦੀ ਹੈ, ਘੋੜੇ ਵਾਲੇ ਪਹਿਲਾਂ ਖੜਦੇ ਆ ਵੀਰੇ ਆ ਕੇ, ਇਹ ਗੱਲ ਹੈਗੀ ਹੈ ਵੀਰੇ।
ਹਾਂ ਹਾਂਜੀ ਵੀਰੇ, ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਵੀਰੇ ਜਿਹੜੀ ਆਪਣੇ ਕੋਲ ਦਸ਼ੀਰ ਕਾਕੀ ਦੀ ਬੱਚੀ ਆ, ਤੇ ਉਹਦੀ ਕਿੰਨੀ ਉਮਰ ਹੋ ਚੱਲੀ ਹੈ ਵੀਰੇ?
ਹਾਂਜੀ, ਉਹਦੀ ਉਮਰ ਵੀਰੇ ਉਹ ਵੀ ਦੋ ਦੰਦ ਲੱਗੀ ਹੋਈ ਹੈਗੀ, ਉਹਦੀ ਉਣੱਤਰ ਇੰਚ ਹਾਈਟ ਹੈ ਵੀਰੇ ਇਸ ਟਾਈਮ।
ਠੀਕ ਹੈ, ਕਿੰਨੀ? ਉਣੱਤਰ ਇੰਚ ਹਾਈਟ ਕਰ ਚੁੱਕੀ ਹੈ ਵੀਰੇ।
ਹਾਂਜੀ ਹਾਂ,
ਤੇ ਬਾਕੀ ਦਲਸ਼ੇਰ ਕਾਕੀ ਵੀਰੇ ਘੋੜੇ ਨੇ ਬਹੁਤ ਚੰਗੇ ਬੂਟੇ ਪੈਦਾ ਲਗਾਏ ਆ।
ਹਾਂਜੀ, ਉਸੇ ਦੀ ਆ ਵੀਰੇ, ਜਿਹੜੀ ਘੋੜੀ ਆਪਣੇ ਕੋਲ ਖੜੀ ਹੈ ਉਸੇ ਦੀ ਬੱਚੀ ਆ ਉਹ ਡਾਇਰੈਕਟ।
ਹਾਂਜੀ, ਠੀਕ ਹੈ ਜੀ।
ਹਾਂ, ਬੱਚੀ ਵੀ ਉਸੇ ਦੀ ਆ ਉਹ।
ਬਾਕੀ ਬਈ ਦਲਸ਼ੇਰ ਕਾਕੀ ਬਹੁਤ ਕਰਮ ਵਾਲਾ ਘੋੜਾ, ਆਪਣੇ ਬਹੁਤ ਚੰਗੇ ਬੂਟੇ ਲਾ ਕੇ ਗਏ ਵੀਰੇ ਆਪਣੇ।
ਹਾਂਜੀ ਹਾਂ ਵੀਰੇ, ਵਾਹਿਗੁਰੂ ਨੇ ਹਨਾ ਆਪਾਂ ਇਹ ਚੀਜ਼ ਹੈ ਜਿਹੜੀ ਹੁਣ ਵੀ ਪਿੱਛੇ ਦੋ ਤਿੰਨ ਘੋੜਿਆਂ ਦਾ ਨੁਕਸਾਨ ਹੋ ਗਿਆ ਹਨਾ, ਉਹ ਚੀਜ਼ ਤਾਂ ਆਪਾਂ ਕਹਿ ਰਹੇ ਹਾਂ ਵੀ ਪ੍ਰਮਾਤਮਾ ਜਿੱਥੇ ਵੀ ਰੱਖਦਾ ਉੱਥੇ ਰਹਿਣਾ ਪੈਂਦਾ ਹਨਾ, ਪਰ ਉਹਨਾਂ ਦੀ ਕਮੀ ਤਾਂ ਨਹੀਂ ਆਪਾਂ ਪੂਰੀ ਕਰ ਸਕਦੇ, ਪਰ ਪ੍ਰਮਾਤਮਾ ਅੱਗੇ ਹੀ ਕਹਿੰਦੇ ਆ ਵੀ ਜਿੱਥੇ ਵੀ ਹੋਣ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਹਨਾ।
ਹਾਂਜੀ ਹਾਂਜੀ ਵੀਰੇ। ਹਾਂਜੀ, ਪਰ ਇਹ ਦਿਨ ਸਹੀ ਹੈ ਵੀਰੇ। ਹਾਂਜੀ ਹਾਂਜੀ,
ਬਾਈਆਂ ਨਾਲ ਆਪਾਂ ਹਰ ਦੁੱਖ ਸੁੱਖ 'ਚ ਖੜੇ ਹਾਂ, ਜਦੋਂ ਵੀ ਲੋੜ ਆ, ਜਦੋਂ ਵੀ ਹੁੰਦਾ ਹਨਾ, ਉਹਨਾਂ ਕੁ ਕਰੋ ਆਪਾਂ ਹਰ ਇੱਕ ਨਾਲ ਜਾ ਕੇ ਕਰੋ, ਕਿਸੇ ਨਾਲ ਭੇਦਭਾਵ ਨਾ ਕਰੋ।
ਸਹੀ ਹੈ। ਹਾਂਜੀ ਹਾਂਜੀ,
ਜੇ ਨਹੀਂ ਕਰ ਸਕਦੇ ਜਾਓ ਨਾ, ਪਰ ਗਲਤ ਨਾ ਬੋਲੋ ਕਿਸੇ ਨੂੰ ਹਨਾ।
ਗਲਤ ਨਾ ਬੋਲੋ ਵੀਰੇ ਕਿਸੇ ਨੂੰ, ਘੋੜੇ ਨੂੰ ਕਿਸੇ ਨੂੰ ਮਾੜਾ ਨਾ ਕਹੀਏ।
ਹਾਂ, ਦੁੱਖ ਵੰਡਾਓ ਜਿੰਨਾ ਕੁ ਵੰਡਾ ਸਕਦੇ ਹੋ ਤੁਸੀਂ।
ਘੋੜੇ ਸਾਰੇ ਹੀ ਚੰਗੇ ਆ ਨਾ ਵੀਰੇ, ਸਾਰੇ ਚੰਗੇ ਆ, ਅਗਲੇ ਦੇ ਜਿਹਦੇ ਘਰੇ ਰੱਖਿਆ ਉਹਦਾ ਹੀਰਾ ਹੀ ਆ ਅਗਲੇ ਦਾ।
ਹਾਂ ਵੀਰੇ, ਨਾ ਨਾ ਵੀਰੇ, ਸਭ ਸਭ ਵਧੀਆ। ਹਾਂ ਬਈ ਆਪਾਂ ਮਿਲੀ ਉਸੇ ਚੀਜ਼ ਕਰਕੇ ਹਨਾ,
ਹਾਂਜੀ,
ਇਹ
ਘੋੜਿਆਂ
ਸਹੀ ਹੈ ਵੀਰੇ।
ਚੰਗਾ ਘੋੜਾ ਬਹੁਤ ਮਸ਼ਹੂਰ ਆ, ਕਿਸੇ ਮਾੜੇ ਬੰਦੇ ਦੀ ਸਪੋਰਟ ਕਰਾਂਗੇ ਉਹਦਾ ਕਿੱਥੇ ਮਾੜਾ ਨਹੀਂ ਕਰਦਾ।
ਕਰਕੇ ਮਿਲੇ ਆ।
ਹਾਂਜੀ
ਇਹ ਇੱਕ ਥੋੜਾ ਜਿਹਾ ਲੋਕਾਂ ਦੀ ਜਿਹੜੀ ਇਹ ਵਿਕਾਰ ਆ ਵੀ ਉਹ ਗੱਲ ਨਹੀਂ ਕਰਨਾ ਚਾਹੀਦੀ।
ਹਾਂਜੀ,
ਅਸੀਂ ਇਹ ਤੈਨੂੰ ਕਹਿੰਦਾ ਵੀ ਘੋੜੀਆਂ ਲਿਆਉਣੀਆਂ ਸਾਹਮਣੇ ਸਾਡੇ ਕੋਲ ਰਿਹਾਸ ਉੱਪਰ ਬਣਾਈ ਹੋਈ ਹੈ, ਦੋ ਦਾ ਰਹੇ ਚਾਰ ਰਹੇ ਘੋੜੇ ਰੱਖੇ, ਡਾਕਟਰਾਂ ਦੀ ਖਾਣ ਦੀ ਕੋਈ ਕਮੀ ਨਹੀਂ ਕਿਸੇ ਗੱਲ ਦੀ।
ਠੀਕ ਹੈ ਵੀਰੇ। ਠੀਕ ਹੈ ਜੀ, ਠੀਕ ਹੈ ਜੀ।
ਕੋਈ ਸਾਡੇ ਕੋਲ ਇਹ ਨਹੀਂ ਵਿਚਾਰ ਵੀ ਕਿੱਥੇ ਬੈਠਾ ਕਿੱਥੇ ਬੈਠੇ, ਅਸੀਂ ਜਿਹੋ ਜਿਹੇ ਪਰਿਵਾਰ ਉਹ ਜਿਹੀ ਸੇਵਾ ਕਰਦਾ, ਸਾਨੂੰ ਕੋਈ ਇਹ ਗੱਲ ਉਹ ਨਹੀਂ ਹੈਗਾ ਵਿੱਚ ਕੋਈ ਇਹ ਗੱਲ ਉਹ ਗੱਲ ਉਹ ਨਹੀਂ।
ਸਹੀ ਹੈ ਜੀ। ਠੀਕ ਹੈ ਜੀ।
ਅਸੀਂ ਤਾਂ ਸਭ ਨੂੰ ਆਪਦੇ ਕਹਿੰਦੇ ਵੀ ਅਸੀਂ ਵੀ ਗਰੀਬ ਦੀਆਂ ਕਰ ਕਰ ਵੀ ਜਿਹੜਾ ਦੁੱਖ ਰੱਬ ਨੇ ਉਹ ਪਾਤਾ ਉਹ ਤਾਂ ਜਾਂਦਾ ਨਹੀਂ, ਉਹਦੇ ਕਾਰਨ ਅਸੀਂ ਘੋੜੀਆਂ ਜਿੰਨਾ ਚਿਰ ਜਾਵਾਂਗੇ ਉਹਨੂੰ ਅਸੀਂ ਸਾਂਭ ਕੇ ਰੱਖਾਂਗੇ ਗਾਣਾ ਪਰਮਾਤਮਾ।
ਹਾਂਜੀ, ਉਹ ਤਾਂ ਕਮੀ ਨਹੀਂ ਹੋਈ। ਹਾਂਜੀ ਹਾਂਜੀ, ਠੀਕ ਹੈ ਵੀਰੇ, ਉਹਦੀ ਨਿਸ਼ਾਨੀ ਹੈ ਵੀਰੇ ਹਨਾ।
ਬਸ।
ਤੇ ਵੀਰੇ ਸਾਰੇ ਘੋੜਾ ਪਾਲਕਾਂ ਨੂੰ ਇੱਕ ਬੇਨਤੀ ਕਰਦਾ, ਬੇਫਿਕਰ ਹੋ ਕੇ ਬਾਈ ਉਹਨਾਂ ਨਾਲ ਜ਼ਰੂਰ ਇੱਕ ਵਾਰੀ ਸੰਪਰਕ ਕਰਿਓ ਵੀਰੇ। ਨੰਬਰ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੇ ਦੂੰਗਾ। ਤੇ ਬਾਕੀ ਰਬਾਬ ਦੀ ਸਟੱਡ ਸਰਵਿਸ ਓਪਨ ਆ ਵੀਰੇ, ਬੇਫਿਕਰ ਹੋ ਕੇ ਬਾਈ ਨਾਲ ਸੰਪਰਕ ਕਰ ਲਿਓ। ਪੰਦਰਾਂ ਹਜ਼ਾਰ ਰੁਪਏ ਇਸ ਟਾਈਮ ਫੀਸ ਰੱਖੀ ਹੈ ਰਬਾਬ ਦੀ, ਰਿਜ਼ਲਟ ਬਹੁਤ ਚੰਗੇ ਪੈਦਾ ਕਰ ਰਿਹਾ ਇਸ ਟਾਈਮ ਮਾਰਕੀਟ ਦੇ ਵਿੱਚ। ਬੇਫਿਕਰ ਹੋ ਕੇ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ ਜੀ। ਰਹਿਣ ਸਹਿਣ ਦਾ ਪੂਰਾ ਪ੍ਰਬੰਧ ਹੈ। ਜੇ ਕਿਸੇ ਮੇਰੇ ਵੀਰ ਭਰਾ ਨੇ ਘੋੜੀ ਛੱਡ ਕੇ ਜਾਣੀ ਹੈ ਇੱਥੇ ਤਾਂ ਉਹ ਵੀ ਉੱਦਾਂ ਵੀ ਕਰ ਸਕਦੇ ਨੇ, ਦੋ ਚਾਰ ਦਿਨ ਜਿੰਨੇ ਦਿਨ ਮਰਜ਼ੀ ਘੋੜੀ ਰੱਖਿਓ ਵੀਰੇ, ਇੱਥੇ ਕੋਈ ਚੱਕਰ ਨਹੀਂ। ਤੇ ਰਹਿਣ ਸਹਿਣ ਦਾ ਪੂਰਾ ਪ੍ਰਬੰਧ ਆ, ਬੇਫਿਕਰ ਹੋ ਕੇ।
ਆਉਣ ਜਾਣ ਦੀ ਵੀ ਕੋਈ ਦਿੱਕਤ ਨਹੀਂ ਬਾਈ, ਪਿੰਡ ਦਾ ਘਰ ਆਪਣਾ ਇਕੱਲਾ ਹੀ ਆ ਸਾਰੇ ਪਿੰਡ ਦੇ ਵਿੱਚ, ਇੱਕੋ ਹੀ ਘਰ ਆਪਣਾ ਸਾਰੇ ਪਿੰਡ ਦੇ ਵਿੱਚ।
ਠੀਕ ਹੈ ਵੀਰੇ, ਠੀਕ ਹੈ। ਤੇ ਬੇਫਿਕਰ ਹੋ ਕੇ ਬਾਈ ਘੋੜੀ ਲਿਆਇਓ ਆਪਣੀ। ਤੇ ਬਾਈ ਕਹਿੰਦੇ ਵੀ ਫੀਸ ਦਾ ਵੀ ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਲੈ ਆਇਓ। ਪੰਦਰਾਂ ਹਜ਼ਾਰ ਰੁਪਇਆ ਬਾਈ ਉਹਨਾਂ ਨੇ ਫੀਸ ਰੱਖੀ ਹੈ ਤੇ ਬਾਕੀ ਮੌਕੇ ਤੇ ਕਹਿੰਦੇ ਮਾਨਤਾਨ ਫੁੱਲ ਕਰਾਂਗੇ ਵੀਰੇ, ਬੇਫਿਕਰ ਹੋ ਕੇ ਆ ਜਾਓ ਬਾਈ ਉਹਨਾਂ ਨਾਲ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜਿਉਂਦੇ ਵਸਦੇ ਰਹੋ ਜੀ।
ਸਤਿ ਸ਼੍ਰੀ ਅਕਾਲ।